ਹੁਣ ਐਕਚੁਅਲ ਮਾੜੇ ਹਾਲਾਤ ਦਿਖਣੇ ਸ਼ੁਰੂ ਹੋਏ ਨੇ।
ਜੀ।
ਸੋ ਪਾਣੀ ਦੇ ਵਿਚਕਾਰ ਨਹੀਂ ਪਤਾ ਲੱਗਦਾ ਕਿ ਜਦੋਂ ਤੁਸੀਂ ਕਿਸ਼ਤੀਆਂ 'ਚ ਰੈਸਕਿਊ ਕਰ ਰਹੇ ਹੋ, ਪਰ ਜਿਵੇਂ ਜਿਵੇਂ ਪਾਣੀ ਨੀਚੇ ਜਾ ਰਿਹਾ, ਬਿਮਾਰੀਆਂ ਨੇ, ਸਾਰਾ ਕੁਝ ਹੈ।
ਜੀ।
ਸੋ ਇਹ ਹੁਣ ਐਕਚੁਅਲ ਹਾਲਾਤ ਸਾਰਿਆਂ ਦੇ ਸਾਹਮਣੇ ਆਣੇ ਸ਼ੁਰੂ ਹੋ ਗਏ ਨੇ।
ਖਾਸ ਕਰਕੇ ਪੰਜਾਬੀ ਇੰਡਸਟਰੀ ਦੇ ਵੱਡੇ ਵੱਡੇ ਫੇਸ ਤੁਹਾਡੇ ਨਾਲ ਜੁੜ ਗਏ ਨੇ।
ਦੇਖੋ, ਇਹ ਬਹੁਤ ਇੱਕ ਪੋਜ਼ਿਟਿਵ ਥਿੰਗ ਹੈ ਕਿ ਜਦੋਂ ਤੁਹਾਡੇ ਨਾਲ ਮਤਲਬ ਕੋਈ ਆਪਾਂ ਪੰਜਾਬ ਦੇ ਲੋਕਾਂ ਨੇ ਮਿਲ ਕੇ ਕੋਈ ਇਹੋ ਜਿਹੇ ਚਿਹਰੇ ਬਣਾਏ ਹੋਣ ਜਿਹੜੇ ਇੰਡਸਟਰੀ ਦੇ ਵਿਚਕਾਰ ਅੱਜ ਐਡਾ ਵੱਡਾ ਨਾਮ ਖੱਟ ਰਹੇ ਨੇ ਤੇ ਅੱਜ ਉਹਨਾਂ ਦੀ ਰਿਸਪੌਂਸਿਬਿਲਟੀ ਸਮਝਦੇ ਹੋਏ ਉਹ ਪੰਜਾਬ ਨੂੰ ਗਿਵ ਬੈਕ ਵੀ ਕਰ ਰਹੇ ਨੇ। ਸੋ ਗਿਵ ਬੈਕ ਦੇ ਵਿਚਕਾਰ ਉਹ ਪੰਜਾਬ ਦੇ ਨਾਲ ਖੜੇ ਨੇ, ਚਾਹੇ ਉਹ ਅੱਜ GLOBAL SIKHS ਦੇ ਨਾਲ ਹੈ ਜਾਂ ਕੋਈ ਹੋਰ ਆਰਗੇਨਾਈਜੇਸ਼ਨਸ ਦੇ ਨਾਲ ਵੀ ਆ ਕੇ ਕੰਮ ਕਰ ਰਹੇ ਨੇ।
ਜੀ।
ਪੰਜਾਬ ਤੇ ਭਾਰ ਪਿਆ ਤੇ ਸਾਰੇ ਇਕੱਠੇ ਹੋ ਗਏ। ਇਕੱਠੇ ਹੋਣ 'ਚ ਜਿਹੜੀ ਬੈਕਬੋਨ ਦਾ ਕੰਮ ਕਰ ਰਹੇ ਉਹ ਪੰਜਾਬ ਦੇ ਨੌਜਵਾਨ ਆਪਣੇ ਪੱਧਰ ਤੇ ਜਿਹੜੇ ਕਰ ਰਹੇ, ਜਿਨ੍ਹਾਂ ਦੀ ਕੋਈ ਜਥੇਬੰਦੀ ਦਾ ਨਾਮ ਵੀ ਨਹੀਂਗਾ। ਮਤਲਬ ਜਿਹੜਾ ਵੀ ਕੋਈ ਕਲਾਕਾਰ ਮੇਰੇ ਨਾਲ ਵਨ ਔਨ ਵਨ ਕਿਸੇ ਨਾਲ ਮੇਰੀ ਫੋਨ ਤੇ ਗੱਲ ਹੋਈ ਜਿਹੜਾ ਨਹੀਂ ਪਹੁੰਚ ਸਕਿਆ, ਜਿਹੜਾ ਪਹੁੰਚ ਰਿਹਾ ਉਹ ਇੱਕ ਵਾਰ ਨਹੀਂ, ਉਹ ਦੂਜੀ ਤੀਜੀ ਵਾਰ ਵੀ ਵਿਜ਼ਿਟ ਕਰ ਰਿਹਾ।
ਜੀ। ਜੀ। ਮਨਕੀਰਤ ਔਲਖ ਬੜੇ ਭਾਵੁਕ ਹੋ ਰਹੇ ਨੇ, ਬੜੀ ਸੇਵਾ ਕਰ ਰਹੇ ਨੇ। ਕਰਨ ਔਜਲਾ ਨੇ ਕੀਤੀ, ਦਿਲਜੀਤ ਵੀ ਕਰ ਰਹੇ ਨੇ, ਦਿਲਜੀਤ ਨੇ ਟੀਮ ਵੀ ਭੇਜੀ। ਗਿਪੀ ਗਰੇਵਾਲ ਨਾਲ ਤੁਹਾਡੀ ਬਹੁਤ ਨਜ਼ਦੀਕੀ ਹੈ। ਹੋਰ ਕਿਹੜੇ ਕਿਹੜੇ ਪੰਜਾਬੀ ਐਡੇ ਵੱਡੇ ਚਿਹਰੇ ਨੇ ਇੰਡਸਟਰੀ ਦੇ ਜਿਹੜੇ ਤੁਹਾਡੇ ਸੰਪਰਕ 'ਚ ਨੇ, ਜਿਹੜੇ ਵਾਕਈ ਦਰਦ ਰੱਖਦੇ ਨੇ ਤੇ ਸੇਵਾ ਕਰ ਰਹੇ ਨੇ?
ਗਿੱਪੀ ਬਾਈ ਆਏ, ਉਹਨਾਂ ਨੂੰ ਅਸੀਂ ਮੱਝਾਂ ਵਾਲਾ ਪ੍ਰੋਜੈਕਟ ਸਮਝਾਇਆ ਕਿ ਇਹ ਲਾਈਵ ਸਟਾਕ ਕਿੰਨਾ ਇੰਪੋਰਟੈਂਟ ਹੈ, ਕਿਹਦਾ ਪਰਿਵਾਰ ਜਿਹੜਾ ਇਹ ਦੁੱਧ ਵੇਚ ਕੇ ਗੁਜ਼ਾਰਾ ਕਰਦਾ ਸੀ, ਅੱਜ ਉਹਦੇ ਕੋਲੇ ਪਸ਼ੂ ਨਹੀਂ ਹੈ ਤੇ ਇਹਦਾ ਇੰਪੈਕਟ ਕੀ ਹੈ।
ਜੀ।
ਤੇ ਉਹਨਾਂ ਨੇ ਕਿਹਾ ਬਾਈ ਅਸੀਂ ਇਸ ਪ੍ਰੋਜੈਕਟ 'ਚ ਨਾਲ ਖੜੇ ਹਾਂ।
ਜੀ।
ਬਾਈ ਕਰਨ ਨੇ ਵੀ ਮੈਨੂੰ ਮੈਸੇਜ ਕੀਤਾ, ਉਹਨਾਂ ਨੂੰ ਪੁੱਛਿਆ ਕਿ ਕਿਹੜਾ ਸਮਾਨ ਦੀ ਲੋੜ ਹੈ, ਕੁਝ ਵੀ ਲੋੜ ਹੈ ਮੈਨੂੰ ਜਸਟ ਮੈਸੇਜ ਕਰੋ, ਮੈਂ ਕਾਲ ਅਵੇ ਹਾਂ। ਸੋ ਇੱਦਾਂ ਹਰ ਇੱਕ ਬਾਈ ਮੈਂ ਮਤਲਬ ਕਿਸੇ ਦਾ ਮਤਲਬ ਨਾਮ ਸਪੈਸ਼ਲੀ ਨਹੀਂ ਲੈਣਾ ਚਾਹੁੰਦਾ ਕਿਉਂਕਿ ਬਹੁਤ ਲੰਬੀ ਲਿਸਟ ਹੈ। ਨਿਮਰਤ ਖਹਿਰਾ ਨੇ ਪਤਾ ਨਹੀਂ ਮੈਨੂੰ ਲੱਗਦਾ 50-60 ਲੱਖ ਦੀਆਂ ਇਸ ਤੋਂ ਜ਼ਿਆਦਾ ਹੀ ਦੀਆਂ ਮਸ਼ੀਨਾਂ ਹੀ ਲੈ ਦਿੱਤੀਆਂ ਵੀ ਅੱਗੇ ਬਿਮਾਰੀਆਂ ਫੈਲਣੀਆਂ ਨੇ ਤੇ ਤੁਸੀਂ ਉਹ ਪੂਰੇ ਪੂਰੇ ਦੇ ਪਿੰਡ ਕਵਰ ਕਰੋ, ਹਨਾ।
ਅੱਛਾ ਜੀ। ਹੂੰ। ਜੀ।
ਸੋ ਉਦਾਹਰਨ ਦੇ ਤੌਰ ਤੇ ਜਿਵੇਂ ਹੁਣ ਪਿਆਲੀਆਂ ਚੋਂ ਪਾਣੀ ਨਿਕਲਣਾ ਹੈ, ਖੇਤਾਂ ਚੋਂ ਪਾਣੀ ਨਿਕਲਣਾ ਹੈ ਔਰ ਉਸ ਪਾਣੀ ਨੂੰ ਕੱਢਣ ਦੇ ਲਈ ਕਿਹੜੇ-ਕਿਹੜੇ ਸੰਦਾਂ ਦੀ ਲੋੜ ਪੈਣੀ ਹੈ, ਚਾਹੇ ਉਹ ਹੁਣ ਅਸੀਂ ਵੱਡੇ ਪੰਪ ਆਰਡਰ ਕੀਤੇ ਨੇ ਰਾਜਸਥਾਨ ਤੋਂ, ਤਾਂ ਉਹ ਆ ਰਹੇ ਨੇ ਸਾਡੇ ਕੋਲੇ ਪੰਪ, ਉਹ ਅਸੀਂ ਲਗਾਏ ਨੇ ਖੇਤਾਂ 'ਚ ਕਿ ਨਿਕਾਸੀ ਜਦ ਤੱਕ ਨਹੀਂ ਹੋਊਗੀ ਤਾਂ ਤੱਕ ਜਿਹੜੀ ਫਸਲ ਮਰੀ ਹੈ ਉਹ ਨਹੀਂ ਨਿਕਲੂਗੀ, ਜਦੋਂ ਫਸਲ ਮਰੀ ਨਹੀਂ ਨਿਕਲੂਗੀ ਤਾਂ ਫਿਰ ਅਗਲੀ ਫਸਲ ਜਾਂ ਖੇਤ ਕਿਵੇਂ ਵਾਹੁਣਗੇ।
ਹੂੰ। ਜੀ। ਹੂੰ।
ਸੋ ਇਹ ਇੱਕ ਪੂਰਾ ਪ੍ਰੋਸੈਸ ਹੈ ਜਿਸ ਪ੍ਰੋਸੈਸ ਨੂੰ ਸਾਡੇ ਨਾਲ ਐਕਸਪਰਟਸ ਜੁੜੇ ਹੋਏ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੇਡੀਓ ਸਾਡੇ ਵਾਲਾ, ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਲਾਡੀ ਸਿੰਘ ਪਟਿਆਲਾ। ਪੰਜਾਬ ਦੋਸਤੋ ਬਹੁਤ ਸੰਕਟ ਦੇ ਵਿੱਚ ਚੱਲ ਰਿਹਾ। ਪੰਜਾਬ ਦੇ ਵਿੱਚ ਹੜ੍ਹਾਂ ਦਾ ਇਸ ਟਾਈਮ ਬਹੁਤ ਹੜ੍ਹਾਂ ਨੇ ਨੁਕਸਾਨ ਕਰ ਦਿੱਤਾ ਤੇ ਬਹੁਤ ਹੀ ਵੱਡਾ ਚਿਹਰਾ ਇੱਕ ਵਾਰ ਫਿਰ ਉੱਭਰ ਕੇ ਪੰਜਾਬ ਦੀ ਸੇਵਾ ਦੇ ਸਾਹਮਣੇ ਆਇਆ, ਜਿਹੜਾ ਪੰਜਾਬ ਦੀ ਸੇਵਾ ਕਰ ਰਿਹਾ। ਜਿਹੜੀ ਹੜ੍ਹਾਂ ਦੀ ਮਾਰ ਪਈ ਹੈ ਪੰਜਾਬ ਨੂੰ ਵੱਡੇ ਪੱਧਰ ਤੇ, ਪਤਾ ਨਹੀਂ ਰੱਬ ਜਾਣਦਾ, ਵਾਹਿਗੁਰੂ ਜਾਣਦਾ ਕਿ ਪੰਜਾਬ ਦਾ ਹੁਣ ਕੀ ਬਣੇਗਾ ਜਿੱਥੇ ਜਿੱਥੇ ਹਾਲਾਤ ਖਰਾਬ ਹੋਏ ਆ। ਪਰ ਫਿਲਹਾਲ ਸਾਡੀ ਬੜੀ ਮਿਹਨਤ ਮੁਸ਼ੱਕਤ ਤੋਂ ਬਾਅਦ ਅਮਰਪ੍ਰੀਤ ਸਿੰਘ GLOBAL SIKHS ਦੇ ਨਾਂ ਤੋਂ ਸੰਸਥਾ ਚਲਾ ਰਹੇ ਨੇ ਤੇ ਖਾਸ ਕਰਕੇ ਗਰਾਊਂਡ ਜ਼ੀਰੋ ਤੋਂ ਸੇਵਾ ਕਰ ਰਹੇ ਨੇ। ਸਾਡੇ ਨਾਲ ਨੇ, ਪੰਜਾਬ ਤੋਂ ਇਸ ਵਕਤ ਜੁੜੇ ਨੇ ਸਾਡੇ ਚੈਨਲ ਤੇ। ਅਮਰਪ੍ਰੀਤ, ਸਭ ਤੋਂ ਪਹਿਲਾਂ welcome to radio ਸਾਡੇ ਵਾਲਾ, ਬਹੁਤ ਸਵਾਗਤ ਹੈ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਲਾਡੀ ਭਾਜੀ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੀ ਸਿਹਤ ਕਿਵੇਂ ਹੈ, ਠੀਕ ਹੋ ਤੁਸੀਂ?
ਹਾਂਜੀ, ਸ਼ੁਕਰ ਹੈ ਜੀ ਮਾਲਕ ਦਾ, ਚੜ੍ਹਦੀ ਕਲਾ ਚ ਹੈ
ਜੀ। ਅਮਰਪ੍ਰੀਤ, ਨਿਊਜ਼ੀਲੈਂਡ ਦੇ ਪੰਜਾਬੀਆਂ ਨੂੰ ਜਾਂ ਨਿਊਜ਼ੀਲੈਂਡ ਦੇ ਸਿੱਖਾਂ ਨੂੰ ਪਲੀਜ਼ ਦੱਸੋ ਵੀ ਹੁਣ ਰਿਐਲਿਟੀ ਕੀ ਹੈ, ਕੀ ਮਾਹੌਲ ਚੱਲ ਰਿਹਾ, ਖਾਸ ਕਰਕੇ ਮਾਝੇ ਦੇ ਵਿੱਚ ਵੱਡੀ ਮਾਰ ਹੈ ਪਾਣੀ ਦੀ।
ਹਾਂਜੀ, ਮੈਂ ਇਸ ਸਮੇਂ ਵੀ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਤੇ ਅਸੀਂ ਆਪਣੇ ਬੇਸ ਤੇ ਬੈਠੇ ਹਾਂ ਗੁਰਦਾਸਪੁਰ ਦੇ ਵਿੱਚ। ਸੋ ਜਿਹੜੀ ਹੜ੍ਹਾਂ ਦੀ ਮਾਰ ਸੀਗੀ ਉਹ ਇਸ ਇਲਾਕੇ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ ਉਹਨੇ।
ਜੀ।
ਔਰ ਹੁਣ ਇਸ ਸਮੇਂ ਹਾਲਾਤ ਗਰਾਊਂਡ ਜ਼ੀਰੋ ਦੇ ਇਹ ਨੇ ਕਿ ਪਾਣੀ ਤਾਂ ਚਲੋ ਨਿਕਲ ਚੁੱਕਿਆ, ਪਾਣੀ ਹਜੇ ਘਰਾਂ ਚੋਂ ਸੜਕਾਂ ਤੋਂ ਨਿਕਲ ਗਿਆ, ਪਰ ਪਿਆਲੀਆਂ 'ਚ ਹਜੇ ਵੀ ਪਾਣੀ ਜਿਹੜਾ ਉਹ ਕਾਫੀ ਵੱਡੇ ਪੱਧਰ ਦੇ ਉੱਤੇ ਪਾਣੀ ਖੜਾ।
ਜੀ।
ਸੋ ਸਾਡੀ ਕੋਸ਼ਿਸ਼ ਹੈ ਕਿ ਮਤਲਬ ਅਲੱਗ-ਅਲੱਗ ਸੇਵਾਵਾਂ ਜਿਹੜੀਆਂ, ਚਾਹੇ ਉਹ ਡੀਵਾਟਰਿੰਗ ਪੰਪ ਹੈ, ਚਾਹੇ ਉਹ ਕਿਸੇ ਵੀ ਤਰੀਕੇ ਦੇ ਉਹਨਾਂ ਨੂੰ ਲੋੜਾਂ ਪੈ ਰਹੀਆਂ ਨੇ, ਤਾਂ ਸਾਡੇ ਫੋਕਸ ਏਰੀਆ ਇਸ ਟਾਈਮ ਅਸੈਸਮੈਂਟਸ ਚੱਲ ਰਹੀਆਂ ਨੇ, ਹੋਰ ਪ੍ਰੋਜੈਕਟਸ ਚੱਲ ਰਹੇ ਨੇ।
ਜੀ। ਜੀ।
ਸੋ ਬਟ ਹਾਲਾਤਾਂ ਦੀ ਜਿਹੜਾ ਤੁਸੀਂ ਸਵਾਲ ਪੁੱਛਿਆ, ਸੋ ਹੁਣ ਐਕਚੁਅਲ ਮਾੜੇ ਹਾਲਾਤ ਦਿਖਣੇ ਸ਼ੁਰੂ ਹੋਏ ਨੇ।
ਜੀ। ਜੀ।
ਸੋ ਪਾਣੀ ਦੇ ਵਿਚਕਾਰ ਨਹੀਂ ਪਤਾ ਲੱਗਦਾ ਕਿ ਜਦੋਂ ਤੁਸੀਂ ਕਿਸ਼ਤੀਆਂ 'ਚ ਰੈਸਕਿਊ ਕਰ ਰਹੇ ਹੋ, ਪਰ ਜਿਵੇਂ ਜਿਵੇਂ ਪਾਣੀ ਨੀਚੇ ਜਾ ਰਿਹਾ, ਬਿਮਾਰੀਆਂ ਨੇ, ਸਾਰਾ ਕੁਝ ਹੈ।
ਜੀ।
ਸੋ ਇਹ ਹੁਣ ਐਕਚੁਅਲ ਹਾਲਾਤ ਸਾਰਿਆਂ ਦੇ ਸਾਹਮਣੇ ਆਣੇ ਸ਼ੁਰੂ ਹੋ ਗਏ ਨੇ।
ਜੀ। ਅਮਰਪ੍ਰੀਤ, ਗਲੋਬਲ ਸਿੱਖ ਸੰਸਥਾ ਬਣਾਉਣ ਦੀ ਕੀ ਲੋੜ ਪੈ ਗਈ ਅਮਰਪ੍ਰੀਤ ਸਿੰਘ ਨੂੰ ਜਾਂ ਤੁਹਾਡੀ ਟੀਮ ਨੂੰ?
ਬਹੁਤ ਕਾਰਨ ਸੀਗੇ, ਹਜੇ ਰਾਈਟ ਸਮਾਂ ਨਹੀਂ ਹੈ, ਬਟ ਪਿਛਲੇ 2 ਸਾਲ ਪਹਿਲਾਂ ਸਾਰੀ ਟੀਮ ਦਾ ਡਿਸੀਜਨ ਸੀ ਕਲੈਕਟਿਵਲੀ ਕਿ ਅਸੀਂ ਜਿਹੜਾ ਕਿ ਇਹ ਪ੍ਰੋਜੈਕਟਸ ਦੇ ਉੱਤੇ ਕੰਮ ਕਰਨਾ, ਤੇ ਸਾਰੀ ਟੀਮ ਮਿਲ ਕੇ ਜੀ ਅੱਜ ਪਹਿਲਾਂ ਵੀ ਸੇਵਾ ਕਰ ਰਹੇ ਸੀ, ਹੁਣ ਵੀ ਸੇਵਾ ਕਰ ਰਹੇ ਹਾਂ।
ਜੀ।
ਸੋ ਸਾਡਾ ਮਕਸਦ ਸੇਵਾ ਕਰਨਾ ਹੀ ਹੈ, ਜੋ ਗੁਰੂ ਮਹਾਰਾਜ ਲੈ ਲੈਣ। ਸੋ ਪੰਜਾਬ ਦੇ ਲਈ ਲੱਗੇ ਹਾਂ ਔਰ ਪੰਜਾਬ ਦੇ ਲਈ ਲੱਗੇ ਰਹਾਂਗੇ ਜੀ।
ਜੀ, ਤੁਹਾਡਾ ਤੇ ਤੁਹਾਡੀ ਟੀਮ ਦਾ ਵਿਜ਼ਨ ਕੀ ਚੱਲ ਰਿਹਾ ਪੰਜਾਬ ਪ੍ਰਤੀ, ਜਿਹੜੇ ਇਸ ਟਾਈਮ ਹਾਲਾਤ ਬਹੁਤ ਪੁਖਤਾ ਨੇ, ਬੜੇ ਨਾਜ਼ੁਕ ਨੇ, ਖਾਸ ਕਰਕੇ ਆਪਾਂ ਮਾਝੇ ਤੇ ਕੁਝ ਦੁਆਬੇ ਦਾ ਇਲਾਕਾ ਵਿੱਚ ਇਨਕਲੂਡ ਕਰ ਸਕਦੇ ਹਾਂ?
ਦੇਖੋ, ਸਾਡਾ ਵਿਜ਼ਨ ਪਲਾਨ ਇਹ ਹੈ ਕਿ ਇਹ ਇਮੀਡੀਏਟ ਇੱਥੇ ਰਿਲੀਫ ਦੇ ਕੇ ਔਰ ਇੱਥੋਂ ਦੀ ਨਿਕਲ ਜਾਣਾ, ਉਹ ਤੁਸੀਂ ਕਿਸੇ ਨੂੰ ਆਪਣੇ ਪੈਰਾਂ ਤੇ ਨਹੀਂ ਖੜੇ ਕਰ ਪਾਓਗੇ। ਸੋ ਪੁਆਇੰਟ is ਕਿ ਇਹਦਾ ਲੌਂਗ ਟਰਮ ਜਿਹੜਾ ਰੋਡ ਮੈਪ ਹੈ, ਉਹ ਤਿਆਰ ਕਰਨ ਦੀ ਲੋੜ ਹੈ।
ਜੀ।
ਸੋ ਲੌਂਗ ਟਰਮ ਪਲਾਨ ਦੇ ਅਕੋਰਡਿੰਗਲੀ ਹੀ ਅਸੀਂ ਜਿਹੜਾ ਕਿ ਆਪਣੇ ਜਿਹੜੇ ਪ੍ਰੋਜੈਕਟਸ ਤੁਸੀਂ ਦੇਖ ਪਾ ਰਹੇ ਹੋ, ਚਾਹੇ ਉਹ ਸਪਰੇ ਮਸ਼ੀਨਾਂ ਲੈ ਰਹੇ ਆ, ਚਾਹੇ ਉਹ ਕੋਈ ਟਰੈਕਟਰ ਸਾਨੂੰ ਡੋਨੇਟ ਕਰ ਰਿਹਾ ਤੇ ਕੋਈ ਸਾਨੂੰ ਹੋਰ ਸਮਾਨ ਡੋਨੇਟ ਕਰ ਰਿਹਾ।
ਜੀ।
ਸੋ ਘਰਾਂ ਦੇ ਰੀਬਿਲਡ ਦੇ ਕੰਮ ਚੱਲ ਰਹੇ ਨੇ, ਸੋ ਡੀਵਾਟਰਿੰਗ ਪੰਪ ਦੇ ਕੰਮ ਚੱਲ ਰਹੇ ਨੇ, ਬੰਨ ਬੰਨੇ ਜਾ ਰਹੇ ਨੇ। ਇਹ ਸਾਰਾ ਲੌਂਗ ਟਰਮ ਇੱਕ ਜਿਹੜਾ ਰੋਡ ਮੈਪ ਤਿਆਰ ਕੀਤਾ ਹੈ, ਇਹ ਉਸ ਦੇ ਆਧਾਰ ਦੇ ਉੱਤੇ ਹੀ ਸਟੈਪ ਬਾय ਸਟੈਪ ਅਸੀਂ ਅੱਗੇ ਵਧਦੇ ਜਾ ਰਹੇ ਹਾਂ।
ਜੀ।
ਸੋ ਉਦਾਹਰਨ ਦੇ ਤੌਰ ਤੇ ਜਿਵੇਂ ਹੁਣ ਪਿਆਲੀਆਂ ਚੋਂ ਪਾਣੀ ਨਿਕਲਣਾ ਹੈ, ਖੇਤਾਂ ਚੋਂ ਪਾਣੀ ਨਿਕਲਣਾ ਹੈ, ਔਰ ਉਸ ਪਾਣੀ ਨੂੰ ਕੱਢਣ ਦੇ ਲਈ ਕਿਹੜੇ-ਕਿਹੜੇ ਸੰਦਾਂ ਦੀ ਲੋੜ ਪੈਣੀ ਹੈ, ਚਾਹੇ ਉਹ ਹੁਣ ਅਸੀਂ ਵੱਡੇ ਪੰਪ ਆਰਡਰ ਕੀਤੇ ਨੇ ਰਾਜਸਥਾਨ ਤੋਂ, ਤਾਂ ਉਹ ਆ ਰਹੇ ਨੇ ਸਾਡੇ ਕੋਲੇ ਪੰਪ, ਉਹ ਅਸੀਂ ਲਗਾਏ ਨੇ ਖੇਤਾਂ 'ਚ ਕਿ ਨਿਕਾਸੀ ਜਦ ਤੱਕ ਨਹੀਂ ਹੋਊਗੀ ਤਾਂ ਤੱਕ ਜਿਹੜੀ ਫਸਲ ਮਰੀ ਹੈ ਉਹ ਨਹੀਂ ਨਿਕਲੂਗੀ।
ਹੂੰ। ਜੀ।
ਜਦੋਂ ਫਸਲ ਮਰੀ ਨਹੀਂ ਨਿਕਲੂਗੀ ਤਾਂ ਫਿਰ ਅਗਲੀ ਫਸਲ ਜਾਂ ਖੇਤ ਕਿਵੇਂ ਵਾਹੁਣਗੇ?
ਹੂੰ।
ਸੋ ਇਹ ਇੱਕ ਪੂਰਾ ਪ੍ਰੋਸੈਸ ਹੈ ਜਿਸ ਪ੍ਰੋਸੈਸ ਨੂੰ ਸਾਡੇ ਨਾਲ ਐਕਸਪਰਟਸ ਜੁੜੇ ਹੋਏ ਨੇ, ਬਹੁਤ ਐਗਰੀਕਲਚਰ ਬੈਕਗ੍ਰਾਉਂਡ ਦੇ ਜਿਹੜੇ ਵੱਡੇ ਸੀਨੀਅਰ ਰਿਸਰਚ ਸਕਾਲਰ ਨੇ, ਉਹ ਸਾਡੇ ਐਡਵਾਈਜ਼ਰੀ ਦੇ ਵਿਚਕਾਰ ਅਸੀਂ ਉਹਨਾਂ ਤੋਂ ਐਡਵਾਈਸ ਲੈ ਰਹੇ ਹਾਂ। ਇਦਾਂ ਹੀ ਅਸੀਂ ਜਿਹੜਾ ਘਰਾਂ ਦਾ ਕੰਮ ਆ, ਰੀਬਿਲਡ ਦਾ ਕੰਮ ਸ਼ੁਰੂ ਕੀਤਾ, ਕਿਉਂਕਿ ਬਹੁਤ ਜਥੇਬੰਦੀਆਂ, ਬਹੁਤ ਆਰਗੇਨਾਈਜੇਸ਼ਨ, ਕਾਰਪੋਰੇਟਸ ਸਾਡੇ ਨਾਲ ਐਸੋਸੀਏਟਿਡ ਨੇ। ਸੋ ਉਸ ਐਸੋਸੀਏਸ਼ਨ ਦੇ ਨਾਲ ਜਿਹੜੇ ਅਸੀਂ ਗਰਾਊਂਡ ਤੇ ਐਗਜ਼ੀਕਿਊਟ ਕਰ ਪਾ ਰਹੇ ਹਾਂ, ਉੱਥੇ ਵੀ ਅਸੀਂ ਜਿਹੜੇ ਐਕਸਪਰਟਸ ਨੇ, ਵੱਡੇ ਆਰਕੀਟੈਕਟਸ ਨੇ, ਜਿਨ੍ਹਾਂ ਨੇ ਡਿਜ਼ਾਸਟਰ, ਪੋਸਟ ਡਿਜ਼ਾਸਟਰ ਦੇ ਵਿਚਕਾਰ ਜਿਹੜੇ ਕੰਮ ਕਰਦੇ ਨੇ ਕਿ ਕਿੱਦਾਂ ਜੇ ਅੱਜ ਘਰ ਦਾ ਨੁਕਸਾਨ ਹੋ ਗਿਆ ਤੇ ਕਿਉਂ ਹੋਇਆ, ਔਰ ਅੱਗੇ ਤੋਂ ਜੇ ਬਾਈ ਚਾਂਸ ਰੱਬ ਨਾ ਕਰੇ ਕਿ ਇਦਾਂ ਦੀ ਕਰੋਪੀ ਆਵੇ ਤੇ ਉਹ ਘਰਾਂ ਇੰਨੇ ਕੁ ਸੇਫ ਸਟਰਕਚਰ ਹੋਣ ਕਿ ਦੁਬਾਰਾ ਨਾ ਕਦੇ ਨੁਕਸਾਨ ਹੋ ਸਕੇ।
ਜੀ। ਜੀ।
ਸੋ ਅਸੀਂ ਛੋਟੀ ਛੋਟੀ ਉਹ ਚੀਜ਼ ਦਾ ਧਿਆਨ ਰੱਖ ਕੇ ਆਪਣੇ ਐਕਸਪਰਟਸ ਦੇ ਥਰੂ, ਉਹਨਾਂ ਦੇ ਮਾਧਿਅਮ ਦੇ ਰਾਹੀਂ ਉਹ ਇਨਪੁਟ ਪਾ ਰਹੇ ਹਾਂ ਔਰ ਜਿਹੜਾ ਗਰਾਊਂਡ ਤੇ ਐਗਜ਼ੀਕਿਊਟ ਕਰ ਪਾ ਰਹੇ।
ਜੀ। ਅਮਰਪ੍ਰੀਤ, ਤਜਰਬਾ ਤੁਹਾਡੇ ਕੋਲ ਬਹੁਤ ਵੱਡਾ ਹੈ, ਤੁਹਾਡੇ ਹੱਥ ਦੇ ਵਿੱਚ ਤਜਰਬਾ ਬੜਾ ਹੈ, ਤੁਹਾਨੂੰ ਪਤਾ ਵੀ ਇਹ ਜਿਹੜਾ ਮਾਹੌਲ ਖਰਾਬ ਹੋਇਆ ਹੈ ਜਾਂ ਕੋਈ ਵੀ ਕੁਦਰਤ ਦੀ ਮਾਰ ਕਹਿ ਸਕਦੇ ਹਾਂ ਜਾਂ ਮੈਨ ਮੇਡ ਹੈ, ਕੁਝ ਵੀ ਆਪਾਂ ਕਹਿ ਸਕਦੇ ਹਾਂ ਇਹਨੂੰ, ਤਜਰਬੇ ਦੇ ਨਾਲ ਹੁਣ ਤੁਹਾਡੀ ਜਿਹੜਾ ਸਾਥ ਦੇ ਰਹੇ ਨੇ, ਖਾਸ ਕਰਕੇ ਪੰਜਾਬੀ ਇੰਡਸਟਰੀ ਦੇ ਵੱਡੇ ਵੱਡੇ ਫੇਸ ਤੁਹਾਡੇ ਨਾਲ ਜੁੜ ਗਏ ਨੇ। ਤੁਹਾਡਾ ਤਜਰਬਾ ਕੀ ਕਹਿੰਦਾ, ਕਿੰਨਾ ਕੁ ਸਮਾਂ ਲੱਗੇਗਾ ਹਾਲਾਤ ਠੀਕ ਹੋਣ ਦੇ ਲਈ?
ਦੇਖੋ, ਇਹ ਬਹੁਤ ਇੱਕ ਪੋਜ਼ਿਟਿਵ ਥਿੰਗ ਹੈ ਕਿ ਜਦੋਂ ਤੁਹਾਡੇ ਨਾਲ ਮਤਲਬ ਕੋਈ ਆਪਾਂ ਪੰਜਾਬ ਦੇ ਲੋਕਾਂ ਨੇ ਮਿਲ ਕੇ ਕੋਈ ਇਹੋ ਜਿਹੇ ਚਿਹਰੇ ਬਣਾਏ ਹੋਣ ਜਿਹੜੇ ਇੰਡਸਟਰੀ ਦੇ ਵਿਚਕਾਰ ਅੱਜ ਐਡਾ ਵੱਡਾ ਨਾਮ ਖੱਟ ਰਹੇ ਨੇ ਤੇ ਅੱਜ ਉਹਨਾਂ ਦੀ ਰਿਸਪੌਂਸਿਬਿਲਟੀ ਸਮਝਦੇ ਹੋਏ ਉਹ ਪੰਜਾਬ ਨੂੰ ਗਿਵ ਬੈਕ ਵੀ ਕਰ ਰਹੇ ਨੇ। ਸੋ ਗਿਵ ਬੈਕ ਦੇ ਵਿਚਕਾਰ ਉਹ ਪੰਜਾਬ ਦੇ ਨਾਲ ਖੜੇ ਨੇ, ਚਾਹੇ ਉਹ ਅੱਜ GLOBAL SIKHS ਦੇ ਨਾਲ ਹੈ ਜਾਂ ਕੋਈ ਹੋਰ ਆਰਗੇਨਾਈਜੇਸ਼ਨਸ ਦੇ ਨਾਲ ਵੀ ਆ ਕੇ ਕੰਮ ਕਰ ਰਹੇ ਨੇ, ਬਟ ਉਹਨਾਂ ਦੇ ਵਿਚਕਾਰ ਇਮੋਸ਼ਨਸ ਨੇ, ਉਹਨਾਂ ਦੇ ਵਿਚਕਾਰ ਪੇਨ ਹੈ, ਜਿਸ ਕਰਕੇ ਅੱਜ ਉਹ ਪੰਜਾਬ ਦੇ ਨਾਲ ਖੜੇ ਨੇ।
ਜੀ।
ਸੋ ਮੈਨੂੰ ਐ ਲੱਗਦਾ ਕਿ ਇਹ ਜਿਹੜਾ ਕਲੈਕਟਿਵ ਐਫਰਟ ਹੈ ਸਾਰੀਆਂ ਆਰਗੇਨਾਈਜੇਸ਼ਨਸ ਤੋਂ ਵੀ ਉੱਪਰ ਅਗਰ ਮੈਂ ਅੱਜ ਕਿਸੇ ਨੂੰ ਦੇਖ ਰਿਹਾ, ਉਹ ਦੇਖ ਰਿਹਾ ਪੰਜਾਬ ਦੇ ਨੌਜਵਾਨ, ਜਿਹੜੇ ਕਿ ਮੰਨ ਲਓ ਮਤਲਬ ਲਾਈਕ ਲੁਧਿਆਣੇ ਜ਼ਿਲ੍ਹੇ ਤੋਂ, ਇਧਰੋਂ ਦੀ, ਮਤਲਬ ਹਰ ਇੱਕ ਜਗ੍ਹਾ ਤੋਂ ਮਤਲਬ ਟਰਾਲੀਆਂ ਭਰ ਭਰ ਕੇ, ਟਰੈਕਟਰ ਲੈ ਕੇ, ਸਮਾਨ ਇਕੱਠਾ ਕਰਕੇ, ਪਿੰਡਾਂ ਚੋਂ ਪੈਸੇ ਇਕੱਠੇ ਕਰਕੇ ਆਪਣੇ ਪੱਧਰ ਤੇ ਜਿਹੜੇ ਲੱਗੇ ਨੇ, ਉਹ ਮੈਨੂੰ ਲੱਗਦਾ ਕਿ ਉਹ ਕੋਰ ਹੈ, ਉਹ ਬੈਕਬੋਨ ਹੈ ਸਾਡੇ ਇਸ ਰਿਲੀਫ ਆਪਰੇਸ਼ਨ ਦੀ।
ਬਿਲਕੁਲ।
ਜੇ ਆਪਾਂ ਗੱਲ ਕਰੀਏ ਪੰਜਾਬ ਤੇ ਭਾਰ ਪਿਆ ਤੇ ਸਾਰੇ ਇਕੱਠੇ ਹੋ ਗਏ, ਇਕੱਠੇ ਹੋਣ 'ਚ ਜਿਹੜੀ ਬੈਕਬੋਨ ਦਾ ਕੰਮ ਕਰ ਰਹੇ ਉਹ ਪੰਜਾਬ ਦੇ ਨੌਜਵਾਨ ਆਪਣੇ ਪੱਧਰ ਤੇ ਜਿਹੜੇ ਕਰ ਰਹੇ, ਜਿਨ੍ਹਾਂ ਦੀ ਕੋਈ ਜਥੇਬੰਦੀ ਦਾ ਨਾਮ ਵੀ ਨਹੀਂਗਾ। ਸੋ ਇਸ ਤਰ੍ਹਾਂ ਕਲੈਕਟਿਵ ਐਫਰਟ ਦੇ ਨਾਲ ਮੈਨੂੰ ਇਹ ਲੱਗਦਾ ਕਿ ਅਸੀਂ ਬਹੁਤ ਜਲਦੀ ਇਸ ਸਾਰੇ ਪ੍ਰੋਸੈਸ ਨੂੰ ਜਿਹੜਾ ਹੈ ਕਿ ਰਿਕਵਰ ਕਰ ਜਾਵਾਂਗੇ।
ਜੀ ਅਮਰਪ੍ਰੀਤ, ਤੁਸੀਂ ਬਹੁਤ ਪਿਆਰੀ ਗੱਲ ਕਹੀ ਹੈ, ਪੰਜਾਬ ਦੀ ਨੌਜਵਾਨੀ ਨੂੰ ਕਾਫੀ ਲੋਕਾਂ ਨੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਤੁਸੀਂ ਬੜਾ ਪਿਆਰਾ ਜਿਹਾ ਆਨਸਰ ਦਿੱਤਾ, ਬੜੀ ਪਿਆਰੀ ਗੱਲ ਕਹੀ ਕਿ ਪੰਜਾਬ ਦੇ ਨੌਜਵਾਨ ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਲਾਲਚ ਨਹੀਂ ਹੈ, ਉਹ ਬਿਨਾਂ ਲਾਲਚ ਤੋਂ ਅੱਜ ਕਿਸੇ ਐਨਜੀਓ ਨਾਲ ਜਾਂ ਕਿਸੇ ਪਿੰਡ, ਨਗਰ, ਖੇੜੇ, ਸ਼ਹਿਰ ਦੇ ਵਿੱਚ ਆ ਗਏ ਨੇ ਤੇ ਉਹ ਕਿਸੇ ਵੀ ਸੋਸ਼ਲ ਮੀਡੀਆ ਤੇ ਐਕਟਿਵ ਨਹੀਂ ਨੇ, ਪਰ ਕੁਝ ਲੋਕਾਂ ਨੇ ਬਦਨਾਮ ਕਰਨ ਦੀ ਪੰਜਾਬੀਅਤ ਨੂੰ ਕੋਸ਼ਿਸ਼ ਕੀਤੀ। ਤੁਸੀਂ ਕਿਵੇਂ ਦੇਖਦੇ ਹੋ ਉਹਨਾਂ ਪੰਜਾਬੀ ਮੁੰਡਿਆਂ ਨੂੰ?
ਨਹੀਂ ਦੇਖੋ, ਗੱਲ ਇਹ ਹੈ ਕਿ ਲਾਡੀ ਭਾਜੀ, ਕਿ ਬਦਨਾਮ ਉਹ ਕਰਦੇ ਨੇ ਜਿਹੜੇ ਕੁਝ ਨਹੀਂ ਕਰ ਸਕਦੇ।
ਜੀ।
ਸੋ ਜੇ ਜਿਨ੍ਹਾਂ ਦੇ ਅੱਖਾਂ 'ਚ ਤੁਸੀਂ ਰੜਕਦੇ ਹੋ, ਪੰਜਾਬ ਦੇ ਨੌਜਵਾਨਾਂ ਨੂੰ ਬਹੁਤ ਟੈਗ ਦਿੱਤੇ ਕਿ ਇੱਥੇ ਨਸ਼ਾ ਵੜ ਗਿਆ, ਇਹ ਕੰਮ ਨਹੀਂ ਕਰਕੇ ਰਾਜੀ, ਇਹ ਨਿਕੰਮੇ ਹੋ ਗਏ ਨੇ, ਕੰਮ ਨਹੀਂ ਕਰਦੇ, ਵਿਹਲੇ ਬੈਠ ਕੇ ਖਾਣ ਨੂੰ ਨੇ, ਕਿਉਂਕਿ ਇਹਨਾਂ ਦੇ ਪਰਿਵਾਰ ਬਾਹਰ ਸੈਟਲਡ ਨੇ। ਔਰ ਅੱਜ ਜਦੋਂ ਪੰਜਾਬ ਦੇ ਉਹੀ ਨੌਜਵਾਨ ਜਿਨ੍ਹਾਂ ਨੂੰ ਇਸ ਤਰ੍ਹਾਂ ਦੇ ਟੈਗ ਦਿੱਤੇ ਜਾਂਦੇ ਸੀ, ਉਹ ਪਾਣੀਆਂ 'ਚ ਖੜ ਕੇ ਔਰ ਸਤਨਾਮ ਵਾਹਿਗੁਰੂ ਦਾ ਜਾਪ ਕਰਕੇ ਲੰਗਰ ਲੈ ਕੇ ਵਰਤਾ ਰਹੇ ਨੇ ਔਰ ਜਿਨ੍ਹਾਂ ਦੇ ਆਪਣੇ ਘਰ ਡੁੱਬੇ ਨੇ ਉਹ ਸੇਵਾ 'ਚ ਕਿੰਨੀਆਂ ਉਦਾਹਰਨਾਂ, ਮਤਲਬ ਖੈਰ ਚਲੋ ਮੈਂ ਸੋਸ਼ਲ ਮੀਡੀਆ ਜਦੋਂ ਦੇਖਦਾ, ਔਰ ਭਾਵੇਂ ਅਸੀਂ ਫਲੱਡ ਏਰੀਆ 'ਚ ਕੰਮ ਕਰ ਰਹੇ ਹਾਂ, ਪਰ ਹੋਰ ਏਰੀਆਜ਼ ਦੇ ਵਿੱਚ ਘਰ ਵੀ ਜਿੱਥੇ ਹੜ੍ਹ ਆਇਆ, ਜਿੱਥੇ ਮੈਂ ਆਪ ਨਹੀਂ ਪਹੁੰਚ ਪਾਇਆ, ਸਾਡੀ ਟੀਮ ਹੈ, ਪਰ ਉੱਥੋਂ ਦੀ ਜਦੋਂ ਉਦਾਹਰਨਾਂ ਸੋਸ਼ਲ ਪਲੇਟਫਾਰਮ ਤੇ ਦੇਖਦੇ ਆ ਕਿ ਕਈ ਵੀਰ ਕਹਿ ਰਹੇ ਕਿ ਮੇਰਾ ਘਰ ਟੁੱਟਿਆ ਹੋਇਆ, ਮੇਰੀ ਜ਼ਮੀਨ ਡੁੱਬ ਗਈ, ਪਰ ਮੈਂ ਸੇਵਾ 'ਚ ਲੱਗਿਆ, ਬਾਅਦ 'ਚ ਦੇਖਾਂਗੇ ਆਪਣਾ ਨੁਕਸਾਨ।
ਜੀ।
ਯਾਰ ਇਹ ਉਦਾਹਰਣ ਹੈ, ਇਹੀ ਤਾਂ ਪੰਜਾਬ ਹੈ, ਇਹੀ ਤਾਂ ਪੰਜਾਬੀਅਤ ਹੈ, ਇਹੀ ਤਾਂ ਸਿੱਖੀ ਕਹਿੰਦੀ ਆ ਕਿ ਅਸੀਂ ਦੂਜਿਆਂ ਦੇ ਲਈ ਕਿਵੇਂ ਜੀਣਾ। ਅੱਜ ਆਪਣੇ ਲੋਕ ਮੁਸੀਬਤ 'ਚ ਨੇ, ਅਸੀਂ ਉਹਨਾਂ ਦੇ ਨਾਲ ਕਿਵੇਂ ਖੜਨਾ।
ਅਮਰਪ੍ਰੀਤ, ਵੱਡੇ ਵੱਡੇ ਪੰਜਾਬੀ ਚਿਹਰਿਆਂ ਨੇ, ਖਾਸ ਕਰਕੇ ਆਪਾਂ ਪੰਜਾਬੀ ਇੰਡਸਟਰੀ ਦੀ ਗੱਲ ਲਾਵਾਂਗੇ, ਤੁਹਾਡੇ ਤੇ ਭਰੋਸਾ ਕੀਤਾ। ਭਰੋਸਾ ਉਹਨਾਂ ਦਾ ਪਹਿਲਾਂ ਵੀ ਸੀ, ਪਰ ਉਹਨਾਂ ਨੇ ਦੁਬਾਰਾ ਭਰੋਸਾ ਜਤਾਇਆ। ਉਹ ਜਿਹੜੀਆਂ ਜਿਹੜੀਆਂ ਕਮਿਟਮੈਂਟਸ ਪੰਜਾਬ ਦੇ ਵਿੱਚ ਜਿੱਥੇ ਹੜ੍ਹਾਂ ਦੀ ਮਾਰ ਪਈ ਹੈ ਉਹ ਕਰ ਰਹੇ ਨੇ ਕਮਿਟਮੈਂਟਸ, ਕੋਈ ਟਰੈਕਟਰਾਂ ਦੀ ਕਰ ਰਿਹਾ ਹੈ, ਜ਼ਿਆਦਾ ਟਰੈਕਟਰ ਦਿੱਤੇ ਜਾਣਗੇ ਜਾਂ ਪੈਸੇ ਦਿੱਤੇ ਜਾਣਗੇ, ਘਰ ਬਣਾਏ ਜਾਣਗੇ, ਉਹ ਸਾਰੇ ਹਵਾਈ ਫਾਇਰ ਨੇ ਕਿ ਜ਼ਮੀਨੀ ਪੱਧਰ ਤੇ ਵਾਕਈ ਉਹਦੀ ਰਿਐਲਿਟੀ ਕੀ ਹੈ? ਸਾਡੇ ਦਰਸ਼ਕਾਂ ਨੂੰ ਦੱਸੋ ਪਲੀਜ਼।
ਹਜੇ ਤੱਕ ਸਾਡੇ ਕੋਲੇ ਤਾਂ ਕੋਈ ਹਵਾਈ ਫਾਇਰ ਨਹੀਂ ਪਹੁੰਚਿਆ, ਸਾਰੇ ਹੀ ਮਤਲਬ ਜਿਹੜਾ ਵੀ ਕੋਈ ਕਲਾਕਾਰ ਮੇਰੇ ਨਾਲ ਵਨ ਔਨ ਵਨ ਕਿਸੇ ਨਾਲ ਮੇਰੀ ਫੋਨ ਤੇ ਗੱਲ ਹੋਈ ਜਿਹੜਾ ਨਹੀਂ ਪਹੁੰਚ ਸਕਿਆ, ਜਿਹੜਾ ਪਹੁੰਚ ਰਿਹਾ ਉਹ ਇੱਕ ਵਾਰ ਨਹੀਂ, ਉਹ ਦੂਜੀ ਤੀਜੀ ਵਾਰ ਵੀ ਵਿਜ਼ਿਟ ਕਰ ਰਿਹਾ।
ਜੀ, ਮਨਕਿਰਤ ਔਲਖ ਵੀ, ਸੌਰੀ ਮੈਂ ਰੋਕਣਾ ਚਾਹਾਂਗਾ, ਮਨਕਿਰਤ ਔਲਖ ਬੜੇ ਭਾਵੁਕ ਹੋ ਰਹੇ ਨੇ, ਬੜੀ ਸੇਵਾ ਕਰ ਰਹੇ ਨੇ। ਕਰਨ ਔਜਲਾ ਨੇ ਕੀਤੀ, ਦਿਲਜੀਤ ਵੀ ਕਰ ਰਹੇ ਨੇ, ਦਿਲਜੀਤ ਨੇ ਟੀਮ ਵੀ ਭੇਜੀ, ਗਿਪੀ ਗਰੇਵਾਲ ਨਾਲ ਤੁਹਾਡੀ ਬਹੁਤ ਨਜ਼ਦੀਕੀ ਹੈ। ਹੋਰ ਕਿਹੜੇ ਕਿਹੜੇ ਪੰਜਾਬੀ ਐਡੇ ਵੱਡੇ ਚਿਹਰੇ ਨੇ ਇੰਡਸਟਰੀ ਦੇ ਜਿਹੜੇ ਤੁਹਾਡੇ ਸੰਪਰਕ 'ਚ ਨੇ, ਜਿਹੜੇ ਵਾਕਈ ਦਰਦ ਰੱਖਦੇ ਨੇ ਤੇ ਸੇਵਾ ਕਰ ਰਹੇ ਨੇ?
ਭਾਜੀ ਦੇਖੋ, ਨਜ਼ਦੀਕੀ ਇਹ ਸਾਰੇ ਕਲਾਕਾਰਾਂ ਦੀ ਪੰਜਾਬ ਦੇ ਨਾਲ ਹੈ, ਸੇਵਾ ਦੇ ਨਾਲ ਹੈ।
ਜੀ।
ਉਹ ਗਰਾਊਂਡ ਤੇ ਜ਼ੀਰੋ ਦੇ ਉੱਤੇ ਐਕਚੁਅਲ ਸਿਚੁਏਸ਼ਨ ਦੇ ਵਿੱਚ ਘਰ ਕੰਮ ਕਰਨਾ ਚਾਹੁੰਦੇ ਆ, ਉਹ ਕੋਈ ਵੀ ਮਾਧਿਅਮ ਦੇ ਰਾਹੀਂ ਕਰਨ।
ਜੀ। ਜੀ।
ਬਹੁਤ ਸਾਲਾਂ ਤੋਂ ਸਾਰਿਆਂ ਦੇ ਨਾਲ ਬਹੁਤ ਸਾਂਝ ਰਹੀ ਹੈ, ਪਿਆਰ ਹੈ, ਔਰ ਉਹਨਾਂ ਨੇ ਸਿਰਫ ਇੱਕੋ ਹੀ ਫੋਨ ਆਇਆ ਕਿ ਅਮਰਪ੍ਰੀਤ, ਗਰਾਊਂਡ ਜ਼ੀਰੋ ਤੇ ਜੋ ਰਿਐਲਿਟੀ ਹੈ ਨਾ, ਜੋ ਲੋੜ ਹੈ, ਸਾਨੂੰ ਉਹ ਚੀਜ਼ ਦੱਸੋ, ਅਸੀਂ ਉਹੀ ਕਰਨਾ ਚਾਹੁੰਦੇ ਹਾਂ।
ਜੀ।
ਇਹ ਨਹੀਂ ਕਿ ਅਸੀਂ ਟਰਾਲੀਆਂ ਭੇਜ ਦਈਏ ਤੇ ਤੁਹਾਨੂੰ ਕਹੀਏ ਕਿ ਆਹ ਸਮਾਨ ਵੰਡ ਦਿਓ। ਸੋ ਜਿਹੜੀ ਜਿਹੜੀ ਚੀਜ਼ ਦੀ ਜਿਸ ਜਿਸ ਕਲਾਕਾਰ ਦੇ ਨਾਲ ਸਾਡੇ ਪ੍ਰੋਜੈਕਟ ਡਿਸਕਸ ਹੁੰਦੇ ਆ, ਸਮਟਾਈਮਸ ਕੀ ਹੁੰਦਾ ਹੈ ਕਿ ਮੀਡੀਆ ਤੇ ਸਿਰਫ ਇੱਕ ਨਿਊਜ਼ ਚੱਲਦੀ ਹੈ ਕਿ ਫਲਾਣੇ ਨੇ ਫਲਾਣੀ ਸਪੋਰਟ ਗਲੋਬਲ ਸਿੱਖ ਨੂੰ ਕੀਤੀ, ਬਟ ਉਸ ਦੇ ਪਿੱਛੇ ਜਿਹੜੀ ਉਹਨਾਂ ਕਲਾਕਾਰਾਂ ਦੇ ਨਾਲ ਜਾਂ ਉਹਨਾਂ ਕਾਰਪੋਰੇਟਸ ਦੇ ਨਾਲ ਮੀਟਿੰਗਸ ਹੁੰਦੀਆਂ ਨੇ ਦਿਨ ਰਾਤ, ਉਹਨਾਂ ਨੂੰ ਪ੍ਰੋਜੈਕਟ ਸਮਝਾਇਆ ਜਾਂਦਾ, ਉਹ ਕਦੇ ਪਬਲਿਕ ਨਹੀਂ ਹੁੰਦਾ।
ਕੀਤੀ ਜੀ।
ਸੋ ਉਦਾਹਰਨ ਦੇ ਤੌਰ ਤੇ ਗਿੱਪੀ ਬਾਈ ਆਏ, ਉਹਨਾਂ ਨੂੰ ਅਸੀਂ ਮੱਝਾਂ ਵਾਲਾ ਪ੍ਰੋਜੈਕਟ ਸਮਝਾਇਆ ਕਿ ਇਹ ਲਾਈਵ ਸਟਾਕ ਕਿੰਨਾ ਇੰਪੋਰਟੈਂਟ ਹੈ, ਕਿਹਦਾ ਪਰਿਵਾਰ ਜਿਹੜਾ ਇਹ ਦੁੱਧ ਵੇਚ ਕੇ ਗੁਜ਼ਾਰਾ ਕਰਦਾ ਸੀ, ਅੱਜ ਉਹਦੇ ਕੋਲੇ ਪਸ਼ੂ ਨਹੀਂ ਹੈ ਤੇ ਇਹਦਾ ਇੰਪੈਕਟ ਕੀ ਹੈ।
ਜੀ।
ਤੇ ਉਹਨਾਂ ਨੇ ਕਿਹਾ ਬਾਈ ਅਸੀਂ ਇਸ ਪ੍ਰੋਜੈਕਟ 'ਚ ਨਾਲ ਖੜੇ ਹਾਂ।
ਜੀ।
ਬਾਈ ਕਰਨ ਨੇ ਵੀ ਮੈਨੂੰ ਮੈਸੇਜ ਕੀਤਾ, ਉਹਨਾਂ ਨੂੰ ਪੁੱਛਿਆ ਕਿ ਕਿਹੜਾ ਸਮਾਨ ਦੀ ਲੋੜ ਹੈ, ਕੁਝ ਵੀ ਲੋੜ ਹੈ ਮੈਨੂੰ ਜਸਟ ਮੈਸੇਜ ਕਰੋ, ਮੈਂ ਕਾਲ ਅਵੇ ਹਾਂ। ਸੋ ਇੱਦਾਂ ਹਰ ਇੱਕ ਬਾਈ ਮੈਂ ਮਤਲਬ ਕਿਸੇ ਦਾ ਮਤਲਬ ਨਾਮ ਸਪੈਸ਼ਲੀ ਨਹੀਂ ਲੈਣਾ ਚਾਹੁੰਦਾ ਕਿਉਂਕਿ ਬਹੁਤ ਲੰਬੀ ਲਿਸਟ ਹੈ। ਹਰ ਇੱਕ ਬੰਦਾ ਆਪਣੇ ਆਪਣੇ ਲੈਵਲ ਤੇ ਕੁਛ ਨਾ ਕੋਈ, ਕੋਈ ਬੈੱਡ ਭੇਜ ਰਿਹਾ, ਕੋਈ ਮਸ਼ੀਨਾਂ ਭੇਜ ਰਿਹਾ। ਨਿਮਰਤ ਖਹਿਰਾ ਨੇ ਪਤਾ ਨਹੀਂ ਮੈਨੂੰ ਲੱਗਦਾ 50-60 ਲੱਖ ਦੀਆਂ ਇਸ ਤੋਂ ਜ਼ਿਆਦਾ ਹੀ ਦੀਆਂ ਮਸ਼ੀਨਾਂ ਹੀ ਲੈ ਦਿੱਤੀਆਂ ਵੀ ਅੱਗੇ ਬਿਮਾਰੀਆਂ ਫੈਲਣੀਆਂ ਨੇ ਤੇ ਤੁਸੀਂ ਉਹ ਪੂਰੇ ਪੂਰੇ ਦੇ ਪਿੰਡ ਕਵਰ ਕਰੋ, ਹਨਾ।
ਅੱਛਾ ਜੀ।
ਮਨਕੀਰਤ ਬਾਈ ਨੇ ਟਰੈਕਟਰ ਦੇ ਤੇ ਉਹ ਟਰੈਕਟਰ ਉਹ ਮਸ਼ੀਨਾਂ ਦੇ ਨਾਲ ਲੱਗ ਕੇ ਅੱਜ ਪੂਰੇ ਪੂਰੇ ਪਿੰਡਾਂ 'ਚ ਅਸੀਂ ਜਿਹੜਾ ਡਿਸਇਨਫੈਕਸ਼ਨ ਡਰਾਈਵ ਚਲਾਈ ਹੋਈ ਹੈ, ਰੋਜ਼ ਦੇ 10 ਪਿੰਡ ਕਵਰ ਕਰ ਰਹੇ। ਸੋ ਲਾਈਕ ਇਹ ਇੱਕ ਕਲੈਕਟਿਵਲੀ ਐਫਰਟ ਚੱਲ ਰਿਹਾ, ਇਕੱਲੀ ਗਲੋਬਲ ਸਿੱਖਸ ਨਹੀਂ, ਗਲੋਬਲ ਸਿੱਖਸ ਦੀਆਂ ਜਿਹੜੀਆਂ ਅੱਜ ਬਾਵਾਂ ਬਣੀਆਂ ਨੇ, ਚਾਹੇ ਉਹ ਕਲਾਕਾਰ ਨੇ। ਹੁਣ ਇਹ ਜ਼ੋਮੈਟੋ ਪੰਜਾਬ ਦਾ ਸਭ ਤੋਂ, ਮਤਲਬ ਪੰਜਾਬ ਦਾ ਨਹੀਂ ਇੰਡੀਆ ਦਾ ਸਭ ਤੋਂ ਵੱਡਾ ਇੱਕ ਇਹੋ ਜਿਹਾ ਫੂਡ ਡਿਲੀਵਰੀ ਪਲੇਟਫਾਰਮ ਹੈ। ਅੱਜ ਉਹਨਾਂ ਨੇ ਸਾਨੂੰ ਕੋਲੈਬੋਰੇਟ ਕਰਕੇ ਇੰਨਾ ਸਮਾਨ ਭੇਜਿਆ ਕਿ ਤੁਸੀਂ ਡਿਸਟ੍ਰੀਬਿਊਸ਼ਨ ਦੇ ਉੱਤੇ ਕੰਮ ਕਰੋ। ਸੋ ਲਾਈਕ ਇਸ ਤਰੀਕੇ ਦੇ ਨਾਲ ਜਿਹੜੇ ਕਾਰਜ ਨੇ ਉਹ ਰੈਗੂਲਰਲੀ ਚੱਲ ਰਹੇ ਨੇ ਔਰ ਕਿੰਗਸ 11 ਪੰਜਾਬ ਦੀ ਟੀਮ ਨਾਲ ਐਸੋਸੀਏਟ ਹੈ, ਉਹ ਮੱਝਾਂ ਵੰਡ ਰਹੇ ਨੇ ਸਾਡੇ ਨਾਲ ਮਿਲ ਕੇ। ਸੋ ਲਾਈਕ ਕੋਈ ਵੀ ਕਿਸੇ ਵੀ ਪੱਧਰ ਤੇ ਬੈਠਾ ਬਟ ਗਰਾਸ ਰੂਟ ਤੇ ਕੰਮ ਕਰਨਾ ਚਾਹ ਰਿਹਾ।
ਲੱਗਦਾ ਪੰਜਾਬ ਇੱਕ ਵਾਰ ਫਿਰ ਚੜ੍ਹਦੀ ਕਲਾ ਜਾਏਗਾ ਜਿਹੜੇ ਇਲਾਕਿਆਂ ਦੇ ਵਿੱਚ ਬਾੜ੍ਹ ਦਾ ਨੁਕਸਾਨ ਹੋ ਗਿਆ?
ਹਾਂਜੀ, ਬਿਲਕੁਲ ਚੜ੍ਹਦੀ ਕਲਾ 'ਚ ਹੀ ਹੈ ਪੰਜਾਬ। ਇਹ ਤਾਂ ਮੈਨੂੰ ਐਂ ਲੱਗਦਾ ਪੰਜਾਬ ਨੇ ਤਾਂ ਲੋਕੀ ਇਹ ਵੇਟ ਕਰਦੇ ਹੋਣ ਵੀ ਸ਼ਾਇਦ ਰਾਸ਼ਨ ਦੀ ਗੁਹਾਰ ਲਗਾਊਗਾ ਕਿ ਵੀ ਸਾਨੂੰ ਰਾਸ਼ਨ ਚਾਹੀਦਾ, ਜਿਵੇਂ ਜਦੋਂ ਅਸੀਂ ਡਿਜ਼ਾਸਟਰ ਜ਼ੋਨ 'ਚ ਜਾਂਦੇ ਹਾਂ ਇੰਨੀ ਭੁੱਖਮਰੀ ਪੈ ਜਾਂਦੀ ਹੈ।
ਜੀ।
ਇੱਥੇ ਤਾਂ ਸਾਰੀਆਂ ਸੰਸਥਾਵਾਂ, ਅਸੀਂ ਵੀ ਇਹ ਕਹਿੰਦੇ ਵੀ ਭਾਈ ਸਾਨੂੰ ਆਹ ਚੀਜ਼ ਚਾਹੀਦੀ ਹੈ, ਆਹ ਚੀਜ਼ ਨਾ ਭੇਜੋ, ਸਾਨੂੰ ਅੱਜ ਰਾਸ਼ਨ ਦੀ ਲੋੜ ਨਹੀਂ, ਸਾਨੂੰ ਹੋਰ ਸਮਾਨ ਦੀ ਲੋੜ ਹੈ। ਸੋ ਇਹ ਮੈਨੂੰ ਲੱਗਦਾ ਚੜ੍ਹਦੀ ਕਲਾ ਦਾ ਹੀ ਸੁਨੇਹਾ ਕਿ ਅੱਜ ਸਟੇਟ ਦੇ ਵਿੱਚ ਘਰ ਭਾਵੇਂ ਬਹੁਤ ਵਿਪਤਾ ਪਈ ਹੈ ਪਰ ਤਾਂ ਵੀ ਸਾਰੇ ਚੜ੍ਹਦੀ ਕਲਾ 'ਚ ਨੇ। ਬਟ ਹਾਂ, ਲੋੜਾਂ ਹਜੇ ਬਹੁਤ ਨੇ।
ਇਸ ਦੇ ਨਾਲ ਇਹ ਵੀ ਗੱਲ ਹੁੰਦੀ ਹੈ ਕਿ ਸਮਟਾਈਮਸ ਅਸੀਂ ਵੀਡੀਓਜ਼ ਦੇਖ ਲੈਂਦੇ ਹਾਂ, ਨਹੀਂ ਜੀ ਨਹੀਂ, ਇੱਥੇ ਲੋੜ ਨਹੀਂ ਹੈ, ਇੱਥੇ ਕੁਝ ਵੀ ਨਾ ਲੈ ਕੇ ਆਇਆ ਜਾਵੇ। ਪਰ ਇੱਥੇ ਹੁਣ ਸਾਡੀ ਤਕਰੀਬਨ 70 ਪਿੰਡਾਂ ਦੇ ਵਿੱਚ ਘਰ ਅਸੈਸਮੈਂਟ ਟੀਮਸ ਕੰਮ ਕਰ ਰਹੀਆਂ 70 ਵਿਲੇਜਸ 'ਚ। ਸੋ ਹਰ ਇੱਕ ਪਿੰਡ ਦੀ ਡਿਫਰੈਂਟ ਲੋੜ ਹੈ, ਹਰ ਇੱਕ ਪਿੰਡ ਦੇ ਵਿੱਚ ਘਰ ਕੁਛ ਨਾ ਕੁਛ ਡਿਫਰੈਂਟਲੀ ਚੱਲ ਰਿਹਾ ਔਰ ਉੱਥੇ ਕਿਸੇ ਦੇ ਘਰ ਟੁੱਟੇ ਨੇ ਔਰ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਘਰ, ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਕਿ ਘਰਾਂ ਦੀਆਂ ਛੱਤਾਂ ਦਾ ਨੁਕਸਾਨ ਹੋਇਆ। ਸੋ ਇਹ ਬਹੁਤ ਵੱਡਾ ਪ੍ਰੋਜੈਕਟ ਹੈ, ਇਹ ਇਕੱਲੀ ਇੱਕ ਸੰਸਥਾ ਨਹੀਂ, ਸਾਰੇ ਮਿਲ ਕੇ ਹੀ ਅਗਰ ਇਸ ਦਾ ਜਿੰਮਾ ਚੱਕਣਗੇ ਔਰ ਮੈਨੂੰ ਲੱਗਦਾ ਕਿ ਤਾਂ ਹੀ ਇਹ ਇਸ ਫੇਜ਼ ਦੇ ਵਿੱਚੋਂ ਹੈ ਜਿਹੜਾ ਉਹ ਨਿਕਲਿਆ ਜਾਊਗਾ।
ਜੀ ਅਮਰਪ੍ਰੀਤ, NRIs ਨੂੰ ਕੁਝ ਕਹਿਣਾ ਚਾਹੋਗੇ ਜਿਹੜੇ ਇਸ ਵਕਤ ਪੰਜਾਬ ਦੇ ਵਿੱਚ ਨਹੀਂ ਹੈ, ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਨੇ, ਉਹ ਬੜੇ ਇਸ ਟਾਈਮ ਚਿੰਤਤ ਨੇ ਪੰਜਾਬ ਪ੍ਰਤੀ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ ਤੁਸੀਂ?
ਮੇਰਾ ਤਾਂ ਇਹੀ ਸੁਨੇਹਾ ਹੈ ਜੀ ਵੀ NRIs ਗਏ ਤਾਂ ਪੰਜਾਬ ਤੋਂ ਹੀ ਨੇ, ਤੁਹਾਡੇ ਪੰਜਾਬ 'ਚ ਰਿਸ਼ਤੇਦਾਰ ਨੇ, ਪੰਜਾਬ 'ਚ ਪਰਿਵਾਰ ਨੇ, ਤੁਹਾਡੇ ਯਾਰ ਮਿੱਤਰ ਨੇ। ਤੁਸੀਂ ਕੋਈ ਵੀ ਕੰਮ ਅਗਰ ਗਰਾਊਂਡ ਤੇ ਕਰਨਾ ਹੈ ਤੇ ਉਹਨਾਂ ਦੇ ਥਰੂ ਕਰੋ। ਤੁਸੀਂ ਬਾਹਰਲੇ ਮੁਲਕਾਂ 'ਚ ਪੈਸਾ ਇਕੱਠਾ ਕਰਕੇ ਉਸ ਮੋੜ ਤੇ ਨਾ ਆ ਜਾਓ ਕਿ ਅਸੀਂ ਪੰਜਾਬ ਕਿਵੇਂ ਪੈਸਾ ਲਾਵਾਂਗੇ। ਤੁਸੀਂ ਆਪ ਹੀ ਆਪਣਾ ਜ਼ਰੀਆ ਲੱਭ ਕੇ ਤੇ ਉੱਥੇ ਗਰਾਸ ਰੂਟ ਤੇ ਆ ਕੇ ਕੰਮ ਕਰੋ। ਮੈਂ ਹਰ ਇੱਕ ਸੈਲੀਬ੍ਰਿਟੀ ਨੂੰ ਵੀ, ਹਰ ਇੱਕ ਉਸ NRI ਨੂੰ ਵੀ ਇਹੀ ਗੱਲ ਕਹਿਣਾ ਕਿ ਤੁਸੀਂ ਆਪਸ਼ਨਸ ਆਪ ਕ੍ਰੀਏਟ ਕਰਕੇ, ਤੁਹਾਨੂੰ ਵੀ ਉਹੀ ਪ੍ਰੋਬਲਮਸ ਦੇਖਣੀ ਹੈ। ਤੁਹਾਨੂੰ ਕੋਈ ਆਰਗੇਨਾਈਜੇਸ਼ਨ ਦੀ ਕੋਈ ਡਾਇਰੈਕਸ਼ਨਸ ਚਾਹੀਦੀਆਂ, ਉਹ ਤੁਹਾਨੂੰ ਸਪੋਰਟ ਕਰ ਸਕਦੀ ਹੈ, ਪਰ ਜਿੰਨੇ ਕੁ ਤੁਸੀਂ ਕੰਸਰਨਡ ਬਾਹਰਲੇ ਮੁਲਕਾਂ 'ਚ ਬੈਠੇ ਹੋ, ਤੁਸੀਂ ਪੈਸੇ ਦੇ ਨਾਲੋਂ ਇਨ ਕਾਈਂਡ ਦੇ ਵਿੱਚ ਘਰ ਸਪੋਰਟ ਕਰੋ। ਜਿਹੜੇ ਸਮਾਨ ਦੀ ਲੋੜ ਹੈ, ਚਾਹੇ ਸਰੀਏ ਦੀ ਲੋੜ ਹੈ, ਸੀਮੈਂਟ ਦੀ ਲੋੜ ਹੈ, ਉਹ ਸਮਾਨ ਲਗਾਓ, ਪੈਸਾ ਸੈਕੰਡਰੀ ਰੱਖੀਏ।
ਜੀ, GLOBAL SIKHS ਦੀ ਜਿਹੜੀ ਟੀਮ ਹੈ ਉਹ ਇਸ ਵਕਤ ਕਿਹੜੇ ਏਰੀਆ ਦੇ ਵਿੱਚ ਹੈ ਪੰਜਾਬ ਦੇ ਵਿੱਚ?
ਬਹੁਤ ਮਤਲਬ ਅਗਰ ਕਹਿਣਾ ਚਾਹੀਏ ਕਿ ਇੱਕ ਇਹ ਸੈਂਟਰ ਪੁਆਇੰਟ ਹੀ ਗੁਰਦਾਸਪੁਰ ਸੀਗਾ। ਸੋ ਗੁਰਦਾਸਪੁਰ ਜ਼ਿਲ੍ਹਾ ਹੋ ਗਿਆ, ਅੰਮ੍ਰਿਤਸਰ ਜ਼ਿਲ੍ਹਾ ਹੋ ਗਿਆ, ਫਾਜ਼ਿਲਕਾ ਜ਼ਿਲ੍ਹਾ ਹੋ ਗਿਆ। ਸੋ ਇਹਨਾਂ ਤਿੰਨਾਂ ਦੇ ਵਿੱਚ ਅਸੀਂ ਆਪਣੀਆਂ ਜਿਹੜੀਆਂ ਟੀਮਸ ਨੇ ਅਫੈਕਟਡ ਜ਼ੋਨਸ 'ਚ ਕੰਮ ਕਰ ਰਹੀਆਂ ਨੇ।
ਜੀ ਅਮਰਪ੍ਰੀਤ, ਮੈਂ ਬਹੁਤ ਤੁਹਾਡਾ ਧੰਨਵਾਦ ਕਰਦਾ, ਤੁਸੀਂ ਟਾਈਮ ਦਿੱਤਾ ਤੇ ਖਾਸ ਕਰਕੇ ਜਿਹੜੇ ਪੰਜਾਬ ਤੋਂ ਬਾਹਰ ਪੰਜਾਬੀ ਰਹਿੰਦੇ ਆ ਉਹਨਾਂ ਨੂੰ ਬੜਾ ਪਿਆਰਾ ਤੁਸੀਂ ਸੁਨੇਹਾ ਦਿੱਤਾ ਤੇ ਖਾਸ ਕਰਕੇ ਪੰਜਾਬੀਅਤ ਨੂੰ ਚੜ੍ਹਦੀ ਕਲਾ ਵਾਲੇ ਪੰਜਾਬੀ ਦੱਸਿਆ ਤੁਸੀਂ, ਉਹ ਤੁਹਾਡਾ thanks. ਤੇ ਮੈਂ ਜਿਵੇਂ ਕਿਹਾ ਕਿ ਪੰਜਾਬ ਦੁਬਾਰਾ ਚੜ੍ਹਦੀ ਕਲਾ 'ਚ ਹੋਏਗਾ, ਤੁਸੀਂ ਕਿਹਾ ਪੰਜਾਬ ਆਲਰੇਡੀ ਚੜ੍ਹਦੀ ਕਲਾ 'ਚ ਹੈ ਤੇ ਪ੍ਰਮਾਤਮਾ ਕਰੇ ਕਿ ਸਾਡਾ ਪੰਜਾਬ ਜਿਹੜਾ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ ਤੇ ਤੁਹਾਡੇ ਵਰਗੇ ਵੀਰ ਭੈਣ ਭਰਾ ਜਿਹੜੇ ਪੰਜਾਬ ਪ੍ਰਤੀ ਬੜੀ ਗੰਭੀਰਤਾ ਨਾਲ ਸੇਵਾ ਕਰਦੇ ਨੇ ਤੇ ਤੁਹਾਡੀ ਜਥੇਬੰਦੀ, ਤੁਹਾਡੀ ਸੁਸਾਇਟੀ, ਤੁਹਾਡੀ ਸੰਸਥਾ ਇਸੇ ਤਰ੍ਹਾਂ ਪੰਜਾਬ ਪ੍ਰਤੀ ਜਿਹੜੀਆਂ ਆਪਣੀਆਂ ਸੇਵਾਵਾਂ ਨਿਭਾਉਂਦੀ ਰਹੇਗੀ। ਤੇ ਦੋਸਤਾਂ ਨੂੰ ਦੱਸ ਦਈਏ, ਅਸੀਂ ਫਿਰ ਅਮਰਪ੍ਰੀਤ ਨਾਲ ਰਾਬਤਾ ਕਰਾਂਗੇ ਜਦੋਂ ਵੀ ਹਾਲਾਤ ਉੱਪਰ ਥੱਲੇ ਹੋਣਗੇ।
ਬਿਲਕੁਲ ਜੀ, ਬਹੁਤ ਲੌਂਗ ਟਰਮ ਪਲਾਨ ਹੈ ਇਹ, ਸਾਲ, ਡੇਢ ਸਾਲ, 2 ਸਾਲ ਵੀ ਲੱਗ ਸਕਦੇ ਨੇ। ਸਾਰਾ ਕੁਝ ਰੇਤਾ ਜਿਹੜਾ ਆ ਗਿਆ ਉਹ ਕੱਢਣਾ ਹੈ, 6-6 ਮਹੀਨੇ ਉਹ ਨਹੀਂ ਰੇਤਾ ਨਿਕਲਣਾ। ਸੋ ਬਹੁਤ ਤਰ੍ਹਾਂ ਦੇ ਚੈਲੰਜਸ ਨੇ ਔਰ ਜਿਹੜੇ ਰਿਸੋਰਸਿਸ ਆਪਣੇ ਕੋਲੇ ਹੈਗੇ ਆ ਸਾਨੂੰ ਹੋਲਡ ਕਰਨਾ ਚਾਹੀਦਾ, ਵੇਟ ਕਰਨੀ ਚਾਹੀਦੀ ਹੈ ਕਾਲ ਦੀ ਐਂਡ ਉਸ ਕਾਲ ਤੋਂ ਬਾਅਦ ਆਪਣੀ ਸਪੋਰਟ ਅੱਗੇ ਲੈ ਕੇ ਆਣੀ ਚਾਹੀਦੀ ਹੈ।
ਜੀ, ਬਹੁਤ ਮਿਹਰਬਾਨੀ, ਧੰਨਵਾਦ ਅਮਰਪ੍ਰੀਤ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।